ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਤਾਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਜੇ ਮੈਂ ਪੁੱਛਦੀ ਆਂ ਕਰਦਾ ਏ ਨਾ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਕਰ ਕਰ ਨਖਰੇ ਤੂੰ ਰੋਟੀ ਨਿੱਤ ਖਾਂਦਾ ਏ। ਇਹ ਨੀ ਖਾਣਾ, ਉਹ ਨੀ ਖਾਣਾ, ਤੇਰਾ ਨਿੱਤ ਦਾ ਡਰਾਮਾ ਏ। ਬੜੇ ਸਬਜ਼ੀ ਨੂੰ ਤੜਕੇ ਲਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਬਣਦਾ ਏ ਤੂੰ ਬੜਾ ਏ ਚਲਾਕ ਵੇ, ਸਮਝ ਨਾ ਅਨਪੜ੍ਹ, ਮੈਂ ਵੀ BA ਪਾਸ ਵੇ। ਮੈਨੂੰ ਚੁੱਪ ਨੂੰ ਤੂੰ ਮੂਰਖ ਬਣਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਲੰਬੀ ਲੰਬੀ ਚੱਲੇ ਤੇਰੀ ਫੋਨ ਕਾਲ ਵੇ, ਇੱਕ ਦਿਨ ਦਾ ਨਹੀਂ ਓ ਨਿੱਤ ਦਾ ਏ ਹਾਲ ਵੇ। ਮੇਰੀ ਕਾਲ ਨੂੰ ਬਲੈਕ ਲਿਸਟ ਵਿੱਚ ਪਾਉਂਦਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਲਾ ਲਿਆ ਏ ਪਤਾ ਵੇ ਮੈਂ ਤੇਰੀ ਚੈਟ ਦਾ, ਇੱਕ ਤੇਰੀ ਡਿਊਟੀ ਨਾਲੇ ਦੂਜੀ ਤੇਰੀ ਚੈਟ ਦਾ। ਨਾਮ ਬਦਲੇ ਤੋਂ ਕੋਈ ਸਮਝੇ ਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ। ਤੇਰਾ ਕੱਖ ਨਾ ਰਹੇ ਵੇ ਬੇਈਮਾਨਾ, ਨਾਰਾਂ ਵੇ ਤੂੰ ਦੋ ਦੋ ਰੱਖੀਆਂ।